ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਚੌਥੀ ਦਿਵਿਆ ਅਲੌਕਿਕ ਵਿਸ਼ਾਲ ਰਥ ਯਾਤਰਾ, ਜੋ ਕਿ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਬੜੇ ਹੀ ਭਵਿਆ ਰੂਪ ਦੇ ਵਿੱਚ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਹੋਣ ਜਾ ਰਹੀ ਹੈ। ਅੱਜ ਭਗਵਾਨ ਸ਼੍ਰੀ ਸ਼੍ਰੀ ਤਿਰੂਪਤੀ ਬਾਲਾ ਜੀ, ਮਾਂ ਮਹਾਲਕਸ਼ਮੀ ਔਰ ਮਾਂ ਭੂ ਦੇਵੀ ਸਵੈਮ ਲੁਧਿਆਣਾ ਨਗਰੀ 'ਚ ਭ੍ਰਮਣ ਕਰ ਚੁੱਕੇ ਹੈ ਜੀ। ਲੁਧਿਆਣਾ ਨਗਰੀ ਨੂੰ ਸਾਰਿਆਂ ਨੂੰ ਮੰਗਲਮय ਵਧਾਈ ਹੋ, ਵਧਾਈ ਹੋ, ਵਧਾਈ ਹੋ, ਵਧਾਈ ਹੋ। ਸਾਡੇ ਬਹੁਤ ਹੀ ਸਤਿਕਾਰਤ ਸ਼੍ਰੀ ਤਿਰੂਪਤੀ ਬਾਲਾਜੀ ਟਰਸਟ ਦੇ ਪਦਾਧਿਕਾਰੀ ਮਾਨਯੋਗ ਸ਼੍ਰੀ ਰਿੰਕੂ ਪਾਇਲਟ ਜੀ, ਸ਼੍ਰੀਮਤੀ ਪੂਜਾ ਪਾਇਲਟ ਜੀ ਔਰ ਉਹਨਾਂ ਦਾ ਸਮਸਤ ਪਰਿਵਾਰ, ਜਿਨ੍ਹਾਂ ਨੇ ਕਿ ਅੱਜ ਸ਼੍ਰੀ ਤਿਰੂਪਤੀ ਬਾਲਾਜੀ, ਮਾਂ ਮਹਾਲਕਸ਼ਮੀ ਔਰ ਮਾਂ ਭੂ ਦੇਵੀ ਦੇ ਪ੍ਰਥਮ ਦਰਸ਼ਨ ਕਰਦੇ ਉਹਨਾਂ ਦਾ ਸੁਸਵਾਗਤਮ ਜਿਹੜਾ ਹੈ ਲੁਧਿਆਣਾ ਨਗਰੀ 'ਚ ਕੀਤਾ। ਰਿੰਕੂ ਪਾਇਲਟ ਜੀ ਜਿੱਥੇ ਕਿ ਹਰ ਸਾਲ ਭਗਵਾਨ ਸ਼੍ਰੀ ਤਿਰੂਪਤੀ ਬਾਲਾਜੀ, ਮਾਂ ਮਹਾਲਕਸ਼ਮੀ ਔਰ ਮਾਂ ਭੂਦੇਵੀ ਦੇ ਆਪਣੇ ਘਰ ਵਿਸ਼ਰਾਮ ਸਥਲ ਬਣਾਉਂਦੇ ਨੇ, ਸ਼ਯਨ ਕਕਸ਼ ਬਣਦਾ ਉੱਥੇ ਔਰ ਸੇਵਾ ਮਾਤਰ ਜਿਹੜਾ ਹੈ ਇਹਨਾਂ ਦੇ ਪਰਿਵਾਰ ਲੈਂਦਾ ਹੈ ਕਿ ਭਗਵਾਨ ਨਗਰੀ ਚ ਆ ਚੁੱਕੇ ਨੇ, ਲੁਧਿਆਣਾ ਨਗਰੀ 'ਚ ਭਗਵਾਨ ਦਾ ਆਗਮਨ ਹੋ ਚੁੱਕਾ ਹੈ। ਚੌਦਾਂ ਦਸੰਬਰ ਦੀ ਰਥ ਯਾਤਰਾ ਦੇ ਵਿੱਚ ਇਸ ਵਾਰ ਇੱਕੋ ਹੀ ਗੂੰਜ ਹੋਵੇ, ਜੈ ਗੋਵਿੰਦਾ, ਜੈ ਗੋਵਿੰਦਾ, ਜੈ ਗੋਵਿੰਦਾ। ਔਰ ਕਿ ਨਾਰਥ ਦੀ ਸਭ ਨਾਲੋਂ ਵੱਡੀ ਜਿਹੜੀ ਰਥ ਯਾਤਰਾ ਹੈ ਉਹ ਚੌਦਾਂ ਦਸੰਬਰ ਨੂੰ ਹੋਣ ਜਾ ਰਹੀ ਹੈ। ਭਗਵਾਨ ਰਥ ਤੇ ਵਿਰਾਜਮਾਨ ਹੋਣ ਜਾ ਰਿਹਾ ਹੈ। ਆਓ ਸਾਰੇ ਰਲ ਕੇ ਭਗਵਾਨ ਦਾ ਗੁਣਗਾਨ ਕਰੀਏ ਔਰ ਆਪਣਾ ਜੀਵਨ ਸਫਲ ਬਣਾਈਏ। ਜੈ ਗੋਵਿੰਦਾ, ਜੈ ਗੋਵਿੰਦਾ। ਭਗਵਾਨ ਸ਼੍ਰੀ ਤਿਰੂਪਤੀ ਬਾਲਾਜੀ ਦੀ ਚੌਥੀ ਦਿਵਿਆ ਅਲੌਕਿਕ ਵਿਸ਼ਾਲ ਰਥ ਯਾਤਰਾ, ਜੋ ਕਿ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਬੜੇ ਹੀ ਭਵਿਆ ਰੂਪ ਦੇ ਵਿੱਚ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਹੋਣ ਜਾ ਰਹੀ ਹੈ, ਉਹਦੇ ਉਪਲਕਸ਼ ਦੇ ਵਿੱਚ ਅੱਜ ਭਗਵਾਨ ਸ਼੍ਰੀ ਸ਼੍ਰੀ ਤਿਰੂਪਤੀ ਬਾਲਾਜੀ, ਮਾਂ ਮਹਾਲਕਸ਼ਮੀ ਔਰ ਮਾਂ ਭੂ ਦੇਵੀ ਸਵੈਮ ਲੁਧਿਆਣਾ ਨਗਰੀ 'ਚ ਭ੍ਰਮਣ ਕਰ ਚੁੱਕੇ ਹੈ ਜੀ। ਲੁਧਿਆਣਾ ਨਗਰੀ ਨੂੰ ਸਾਰਿਆਂ ਨੂੰ ਮੰਗਲਮय ਵਧਾਈ ਹੋ, ਵਧਾਈ ਹੋ, ਵਧਾਈ ਹੋ, ਵਧਾਈ ਹੋ। ਔਰ ਐਸੀ ਮੰਗਲਮय ਵਧਾਈ ਸਾਡੇ ਬਹੁਤ ਹੀ ਸਤਿਕਾਰਤ ਸ਼੍ਰੀ ਤਿਰੂਪਤੀ ਬਾਲਾਜੀ ਟਰਸਟ ਦੇ ਪਦਾਧਿਕਾਰੀ ਮਾਨਯੋਗ ਸ਼੍ਰੀ ਰਿੰਕੂ ਪਾਇਲਟ ਜੀ, ਸ਼੍ਰੀਮਤੀ ਪੂਜਾ ਪਾਇਲਟ ਜੀ ਔਰ ਉਹਨਾਂ ਦਾ ਸਮਸਤ ਪਰਿਵਾਰ, ਜਿਨ੍ਹਾਂ ਨੇ ਕਿ ਅੱਜ ਸ਼੍ਰੀ ਤਿਰੂਪਤੀ ਬਾਲਾਜੀ, ਮਾਂ ਮਹਾਲਕਸ਼ਮੀ ਔਰ ਮਾਂ ਭੂ ਦੇਵੀ ਦੇ ਪ੍ਰਥਮ ਦਰਸ਼ਨ ਕਰਦੇ ਉਹਨਾਂ ਦਾ ਸੁਸਵਾਗਤਮ ਜਿਹੜਾ ਹੈ ਲੁਧਿਆਣਾ ਨਗਰੀ 'ਚ ਕੀਤਾ। ਅਸੀਂ ਸਾਰੇ ਬਹੁਤ ਭਾਗਿਆਸ਼ਾਲੀ ਹਾਂ ਕਿ ਭਗਵਾਨ ਤਿਰਮਲਾ ਦੀ ਪਹਾੜੀਆਂ ਤੋਂ ਆਸ਼ੀਰਵਾਦ ਦਿੰਦੇ ਨੇ, ਰੱਥ ਤੇ ਵਿਰਾਜਮਾਨ ਹੁੰਦੇ ਨੇ ਔਰ ਸਾਰੇ ਭਗਤਾਂ ਦੇ ਉੱਪਰ ਆਪਣੀ ਅਨੰਨਿਆ ਕਿਰਪਾ ਬਰਸਾਉਂਦੇ ਨੇ। ਰਿੰਕੂ ਪਾਇਲਟ ਜੀ ਜਿੱਥੇ ਕਿ ਹਰ ਸਾਲ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ, ਮਾਂ ਮਹਾਲਕਸ਼ਮੀ ਔਰ ਮਾਂ ਭੂਦੇਵੀ ਦੇ ਆਪਣੇ ਘਰ ਵਿਸ਼ਰਾਮ ਸਥਲ ਬਣਾਉਂਦੇ ਨੇ, ਸ਼ਯਨ ਕਕਸ਼ ਬਣਦਾ ਉੱਥੇ ਔਰ ਸੇਵਾ ਮਾਤਰ ਜਿਹੜਾ ਹੈ ਇਹਨਾਂ ਦੇ ਪਰਿਵਾਰ ਲੈਂਦਾ ਹੈ। ਅੱਜ ਅੱਠ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਭਗਵਾਨ ਦਾ ਜਿਹੜਾ ਵਿਸ਼ਰਾਮ ਕਕਸ਼ ਹੈ, ਉਹ ਸ਼੍ਰੀ ਰਿੰਕੂ ਪਾਇਲਟ ਜੀ ਦੇ ਨਿਵਾਸ ਸਥਾਨ ਦੇ ਉੱਪਰ ਬਣਨਾ ਹੈ। ਔਰ ਇਸ ਹਫਤੇ ਦੇ ਦੌਰਾਨ ਨੌਂ ਤਰੀਕ ਸਵੇਰ ਦਾ ਜਿਹੜਾ ਕੱਲ ਮਾਰਨਿੰਗ ਦਾ ਮਹਾ ਸੰਕੀਰਤਨ ਹੈ, ਉਹ ਵਲਕਿਨ ਹਾਈਟਸ 'ਚ ਹੈ। ਰਾਤ ਦਾ ਜਿਹੜਾ ਸੰਕੀਰਤਨ ਹੈ, ਉਹ ਸ਼੍ਰੀ ਬਾਲਾਜੀ ਮੰਦਿਰ, ਸ਼੍ਰੀ ਹਨੂਮਾਨ ਬਾਲਾਜੀ ਮੰਦਿਰ, ਜੋਸ਼ੀ ਨਗਰ, ਹੈਬੋਵਾਲ 'ਚ ਹੈ। ਔਰ ਇਸ ਤੋਂ ਬਾਅਦ ਤੇਰਾਂ ਤਰੀਕ, ਬਾਰਾਂ ਤਰੀਕ ਨੂੰ ਵੀ ਮਹਾ ਸੰਕੀਰਤਨ ਹੈ। ਸਵੇਰੇ ਲੀਫ ਬੈਰੀ ਦੇ ਸਾਡੇ ਬਹੁਤ ਹੀ ਸਤਿਕਾਰਤ ਮੇਰੇ ਬੜੇ ਭਈਆ ਔਰ ਲੀਫ ਬੈਰੀ ਦੇ ਐਮਡੀ ਸ਼ਮਿੰਦਰ ਜੀ ਔਰ ਸ਼ਮਿੰਦਰ ਜੀ, ਜੋ ਕਿ ਐਸਬੀਐਸ ਨਗਰ 'ਚ ਰਹਿੰਦੇ ਨੇ, ਉਹਨਾਂ ਦੇ ਘਰ ਮਹਾ ਸੰਕੀਰਤਨ ਹੋਣਾ ਹੈ। ਰਾਧਾ ਰਾਣੀ ਫੂਲ ਬੰਗਲਾ ਦੇ ਪ੍ਰਧਾਨ ਸ਼੍ਰੀ ਵਰਿੰਦਰ ਰਾਜੂ ਜੀ, ਉਹਨਾਂ ਦੇ ਘਰ ਮਹਾ ਸੰਕੀਰਤਨ ਹੋਣਾ ਹੈ। ਵਰੁਣ ਜੀ ਹੈ ਮਲਹਾਰ ਰੋਡ ਤੇ, ਉਹਨਾਂ ਦੇ ਘਰ ਮਹਾ ਸੰਕੀਰਤਨ ਹੋਣਾ ਹੈ। ਸੰਦੀਪ ਧਵਨ ਜੀ ਦੇ ਘਰ ਮਹਾ ਸੰਕੀਰਤਨ ਹੋਣਾ ਹੈ। ਰਾਜਗੁਰੂ ਨਗਰ 'ਚ ਮੇਰੇ ਬਹੁਤ ਹੀ ਸਤਿਕਾਰਤ ਰਾਜੂ ਭਈਆ, ਰਾਜ ਰਾਜੂ ਅਰੋੜਾ ਜੀ, ਰਾਜੂ ਡਿਪਾਰਟਮੈਂਟਲ ਸਟੋਰ, ਉਹਨਾਂ ਦੇ ਘਰ ਵੀ ਮਹਾ ਸੰਕੀਰਤਨ ਹੋਣਾ ਹੈ। ਔਰ ਵੀਰਵਾਰ ਨੂੰ ਭਗਵਾਨ ਨੇ ਸ਼੍ਰੀ ਤਿਰੂਪਤੀ ਬਾਲਾ ਜੀ ਔਰ ਮਾਂ ਮਹਾਲਕਸ਼ਮੀ ਨੇ ਮਾਂ ਬਗਲਾਮੁਖੀ ਧਾਮ, ਪੱਖੋਵਾਲ ਰੋਡ ਸਥਿਤ ਮਹੰਤ ਪ੍ਰਵੀਨ ਚੌਧਰੀ ਜੀ ਵੱਲੋਂ ਉਹਨਾਂ ਦਾ ਸੁਸਵਾਗਤਮ ਭਗਵਾਨ ਦਾ, ਉੱਥੇ ਵੀ ਮਹਾਯਗ ਹਵਨ ਯੱਗ ਹੋਣਾ ਹੈ, ਕਿਉਂਕਿ ਰਥ ਯਾਤਰਾ ਵੀ ਜਿਹੜੀ ਹੈ ਇੱਕ ਮਹਾਯੱਗ ਦਾ ਬਹੁਤ ਵੱਡਾ, ਅਸ਼ਟਮੇਵ ਯੱਗ ਦਾ ਇੱਕ ਬਹੁਤ ਵੱਡਾ ਰੂਪ ਹੈ। ਸਾਡੀ ਪੂਰੀ ਸਮੁੱਚੀ ਟੀਮ ਦਾ ਇੱਕੋ ਹੀ ਪ੍ਰਯਾਸ ਹੈ ਕਿ ਰਥ ਯਾਤਰਾ ਨਿਰਵਿਘਨ ਸਫਲ ਹੋਵੇ, ਸਾਰਿਆਂ ਦੇ ਉੱਪਰ ਪਰਮਪਿਤਾ ਪਰਮਾਤਮਾ ਸ਼੍ਰੀ ਤਿਰੂਪਤੀ ਬਾਲਾ ਜੀ ਦਾ ਆਸ਼ੀਰਵਾਦ ਬਣੇ, ਸਭ ਦੇ ਜੀਵਨ 'ਚ ਖੁਸ਼ਹਾਲੀ ਆਏ ਔਰ ਸਭ ਦਾ ਜੀਵਨ ਬਦਲੇ। ਐਸੇ ਮਨੋਕਾਮਨਾ ਦੇ ਪੂਰਨ ਦੇ ਨਾਲ ਰਥ ਯਾਤਰਾ ਤੋਂ ਪਹਿਲਾਂ ਇੱਕ ਜਿਹੜਾ ਯੱਗ ਹੈ ਮਾਂ ਬਗਲਾਮੁਖੀ ਧਾਮ ਦੇ ਵਿੱਚ ਮਾਂ ਬਗਲਾਮੁਖੀ ਦੀ ਆਰਾਧਨਾ 'ਚ ਵੀ ਕੀਤਾ ਜਾਏਗਾ, ਤਾਂ ਕਿ ਜੋ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਵਿਘਨ ਹੈ, ਮਹਾਰਾਣੀ ਉਸ ਕਸ਼ਟ ਨੂੰ ਦੂਰ ਕਰੇਗੀ ਔਰ ਜਿਹੜਾ ਰਥ ਯਾਤਰਾ ਹੈ ਉਹਨੂੰ ਨਿਰਵਿਘਨ ਜਿਹੜੀ ਹੈ ਉਹ ਸੰਪੰਨ ਕਰੇਗੀ। ਇੱਕ ਵਾਰ ਫੇਰ ਤੋਂ ਪੂਰੇ ਲੁਧਿਆਣਾ ਵਾਸੀਆਂ ਨੂੰ ਬੜੇ ਹਰਸ਼ੋਲਾਸ ਦੇ ਨਾਲ ਸ਼੍ਰੀ ਤਿਰੂਪਤੀ ਬਾਲਾਜੀ ਟਰਸਟ ਦੇ ਸਮੁੱਚੇ ਪਦਾਧਿਕਾਰੀ ਇਹ ਸੂਚਨਾ ਵੀ ਦਿੰਦੇ ਹੈ ਕਿ ਭਗਵਾਨ ਨਗਰੀ ਚ ਆ ਚੁੱਕੇ ਨੇ, ਲੁਧਿਆਣਾ ਨਗਰੀ 'ਚ ਭਗਵਾਨ ਦਾ ਆਗਮਨ ਹੋ ਚੁੱਕਾ ਹੈ। ਆਓ ਸਾਰੇ ਰਲ ਕੇ ਇਸ ਪੂਰੇ ਹਫਤੇ ਦੇ ਵਿੱਚ ਆਪਣੇ ਜੀਵਨ ਨੂੰ ਬਦਲੀਏ, ਭਗਵਾਨ ਦੇ ਨਾਮ ਦਾ ਸਿਮਰਨ ਕਰਦੇ ਹੋਏ, ਗੋਵਿੰਦਾ ਦੇ ਨਾਮ ਦਾ ਸਿਮਰਨ ਕਰਦੇ ਹੋਏ ਆਪਣੇ ਜੀਵਨ 'ਚ ਖੁਸ਼ਹਾਲੀਆਂ ਲਾਈਏ। ਔਰ ਚੌਦਾਂ ਦਸੰਬਰ ਦੀ ਰਥ ਯਾਤਰਾ ਦੇ ਵਿੱਚ ਇਸ ਵਾਰ ਇੱਕੋ ਹੀ ਗੂੰਜ ਹੋਵੇ, ਜੈ ਗੋਵਿੰਦਾ, ਜੈ ਗੋਵਿੰਦਾ, ਜੈ ਗੋਵਿੰਦਾ। ਔਰ ਸਾਡੀ ਸਾਰਿਆਂ ਦਾ ਇੱਕੋ ਹੀ ਪ੍ਰਯਾਸ ਕਿ ਲੁਧਿਆਣਾ ਨਗਰੀ ਉਸ ਦਿਨ ਜਨ ਸਲਾਬ ਲੈ ਕੇ ਆਵੇ ਰਥ ਯਾਤਰਾ ਮਾਰਗ ਦੇ ਵਿੱਚ, ਜਿਹੜੀ ਕਿ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਸ਼ੁਰੂ ਹੋ ਕੇ ਫੁਹਾਰੇ ਵਾਲਾ ਚੌਂਕ, ਰਾਣੀ ਝਾਂਸੀ road, Khalsa college for women, Roop square ਤੋਂ ਹੁੰਦੀ ਹੋਈ ਸਰਦਾਰ ਜਵੈਲਰਸ, ਸਰਦਾਰ ਜਵੈਲਰ ਤੋਂ ਆਰਤੀ ਚੌਂਕ, ਮਹਾਰਾਜਾ ਰਜੈਂਸੀ ਤੋਂ ਅੱਗੇ ਹੋ ਕੇ ਬਰਨਾਲਾ ਆਟੋਮੋਬਾਈਲਸ ਦੇ ਨਾਲ ਸੰਧੂ ਟਾਵਰ ਦੇ ਨਾਲ ਜਿਹੜਾ ਪਲਾਟ ਸਥਿਤ ਹੈ ਸਾਡੇ ਮਾਨਯੋਗ ਸਤਿਕਾਰਯੋਗ ਪ੍ਰਵੀਨ ਅਗਰਵਾਲ ਐਮਕੇ ਜੀ ਦਾ, ਉੱਥੇ ਇਸ ਯਾਤਰਾ ਨੇ ਵਿਸ਼ਰਾਮ ਲੈਣਾ ਹੈ। ਭਗਵਾਨ ਦੀ ਉੱਥੇ ਮਹਾ ਆਰਤੀ ਹੋਣੀ ਹੈ, ਛੱਪਨ ਭੋਗ ਲੱਗਣੇ ਨੇ ਔਰ ਜਿਹੜੇ ਵੀ ਸੇਵਾਦਾਰ ਉਸ ਰਥ ਯਾਤਰਾ 'ਚ ਸੇਵਾ ਕਰਨਗੇ ਜਾਂ ਜਿਨ੍ਹਾਂ ਨੇ ਸੇਵਾ ਪਾਤਰ ਪ੍ਰਾਪਤ ਕੀਤੀਆਂ ਹੈ, ਸਾਰਿਆਂ ਦੀ ਉੱਥੇ ਭੋਜਨ ਪ੍ਰਸ਼ਾਦ ਦੀ ਵਿਵਸਥਾ ਹੋਏਗੀ। ਪੂਰੇ ਲੁਧਿਆਣਾ ਨਗਰ ਵਾਸੀਆਂ ਵਾਸਤੇ ਉੱਥੇ ਭੋਜਨ ਪ੍ਰਸ਼ਾਦ ਦੀ ਵਿਵਸਥਾ ਹੋਏਗੀ। ਔਰ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦੇ ਚੈਨਲ ਰਾਹੀਂ ਬੇਨਤੀ ਹੈ ਕਿ ਪੰਜਾਬ ਵਾਸੀਆਂ ਤੱਕ ਇਹ ਸਾਡੀ ਆਵਾਜ਼ ਪਹੁੰਚਾਓ ਕਿ ਨਾਰਥ ਦੀ ਸਭ ਨਾਲੋਂ ਵੱਡੀ ਜਿਹੜੀ ਰਥ ਯਾਤਰਾ ਹੈ, ਉਹ ਚੌਦਾਂ ਦਸੰਬਰ ਨੂੰ ਹੋਣ ਜਾ ਰਹੀ ਹੈ। ਭਗਵਾਨ ਰੱਥ ਤੇ ਵਿਰਾਜਮਾਨ ਹੋਣ ਜਾ ਰਿਹਾ ਹੈ। ਆਓ ਸਾਰੇ ਰਲ ਕੇ ਭਗਵਾਨ ਦਾ ਗੁਣਗਾਨ ਕਰੀਏ ਔਰ ਆਪਣਾ ਜੀਵਨ ਸਫਲ ਬਣਾਈਏ। ਜੈ ਗੋਵਿੰਦਾ, ਜੈ ਗੋਵਿੰਦਾ, ਜੈ ਗੋਵਿੰਦਾ, ਜੈ ਗੋਵਿੰਦਾ।